ਹਾਂਜੀ ਦੋਸਤੋ, ਸਭ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਜੂਮਾਨ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਲੱਗਦਾ ਹੈਗਾ, ਤੇ ਵੀਰ ਗੁਰਜਿੰਦਰ ਸਿੰਘ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਤੇ ਕਾਫੀ ਜਿਹੜਾ ਵਪਾਰ ਦਾ ਕੰਮ ਆ ਪੁਰਾਣਾ ਹੈ। ਠੀਕ ਹੈ, ਜੈਂਤੀਪੁਰਾ ਅੱਡਾ ਤਕਰੀਬਨ 1 ਕਿਲੋਮੀਟਰ ਹੈਗਾ ਅੰਮ੍ਰਿਤਸਰ ਤੋਂ, ਜਿਹੜਾ ਬਟਾਲਾ ਰੋਡ ਆਉਂਦਾ ਜੈਂਤੀਪੁਰਾ ਹੈਗਾ, ਤੇ ਪਿੰਡ ਤੋਂ ਖਾਸ ਬਾਈਕਾਂ ਤੋਂ ਲਾ ਲਓ ਤੁਸੀਂ ਬਿਲਕੁਲ 1 ਕਿਲੋਮੀਟਰ ਦੀ ਜਿਹੜੀ ਦੂਰੀ ਹੈ ਜੈਂਤੀਪੁਰ ਅੱਡੇ ਦੀ ਹੈਗੀ ਹੈ। ਠੀਕ ਹੈ ਜੀ, ਤੇ ਅੰਮ੍ਰਿਤਸਰ ਰੋਡ ਤੋਂ, ਅੰਮ੍ਰਿਤਸਰ ਤੋਂ ਬਟਾਲਾ ਰੋਡ ਦੇ ਉੱਪਰ ਜਿਹੜਾ ਇਹ ਪਿੰਡ ਹੈਗਾ, ਠੀਕ ਹੈ ਜੀ, ਨੇੜੇ ਜੈਂਤੀਪੁਰਾ। ਤੇ ਵੀਰ ਗੁਰਜਿੰਦਰ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਤੇ ਚਾਰ ਵਹਿੜਾਂ ਅੱਜ ਜਿਹੜੀਆਂ ਦੋਸਤੋ ਤੁਹਾਨੂੰ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚ ਦੋਂਦੀਆਂ ਚੌਕੀਆਂ ਦੋ ਵੱਛੀਆਂ ਪਹਿਲਣਾ ਪਲੂਣ ਵੱਛੀਆਂ ਸੂਣੀਆਂ ਨੇ, ਇਹ ਵੀ ਦਿਖਾਵਾਂਗੇ। ਤੇ ਰੇਟ ਜਿਹੜੇ ਭਾਅ ਜਿਹੜੇ ਦੋਸਤੋ ਮੈਂ ਪਹਿਲਾਂ ਜ਼ਿਕਰ ਕਰ ਦੇਣਾ, ਮੁੱਲ ਜਿਹੜੇ ਬਿਲਕੁਲ ਵਾਜਬ ਨੇ, ਬਿਲਕੁਲ ਭਾਅ ਜਿਹੜੇ ਵਾਜਬ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਸੋ ਤੁਸੀਂ ਵੀਰ ਦੇ ਕੋਲ ਜਿਹੜੇ ਪਸ਼ੂ ਲੈ ਕੇ ਜਾ ਸਕਦੇ ਹੋ, ਘਰੇਲੂ ਬੇਸ ਵਾਲੇ ਜਿਹੜੇ ਵੀਰ ਨੇ ਜਿਹਨਾਂ ਘਰੇਲੂ ਪਸ਼ੂ ਘਰੇ ਰੱਖਣੇ ਆ, ਉਹ ਵੀ ਲੈ ਕੇ ਜਾ ਸਕਦੇ ਹੋ। ਬਾਕੀ ਜਿਹੜਾ ਵੀਰ ਅੱਗੇ ਕੋਈ ਵਪਾਰੀ ਵੀਰ ਲੈ ਕੇ ਜਾਊਗਾ, ਉਹਨੂੰ ਵੀ ਜਿਹੜੇ ਦੋ ਪੈਸੇ ਛੱਡਦੇ ਆ ਪਸ਼ੂ। ਇਹੋ ਜਿਹੇ ਪਸ਼ੂ ਆਪਾਂ ਤੁਹਾਨੂੰ ਅੱਜ ਦਿਖਾ ਦਾਂਗੇ। ਚਾਰ ਵਹਿੜਾਂ ਹੋਣਗੀਆਂ, ਠੀਕ ਹੈ ਜੀ। ਇੱਕ ਵਹਿੜ ਜਿਹੜੀ ਬਿਲਕੁਲ ਤਾਜ਼ੀ ਸੂਣ ਦੇ ਵਿੱਚ ਆ, ਤੇ ਇੱਕ ਕੋਈ ਮਹੀਨੇ ਡੇਢ ਦੀ ਜਿਹੜੀ ਉੱਚੀ ਹੈਗੀ ਆ, ਠੀਕ ਆ, ਉੱਚੇ ਬੱਚੇ ਵਾਲੀ ਆ। ਗੱਲਬਾਤ ਵੀਰ ਗੁਰਜਿੰਦਰ ਦੇ ਨਾਲ ਕਰਦੇ ਆ। 10 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸਮਾਂ ਤਕਰੀਬਨ 1:30 ਵਜੇ ਦਾ ਹੈਗਾ ਦੁਪਹਿਰ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਜਿੰਦਰ ਦੇ ਨਾਲ, ਪੁੱਛਦੇ ਹਾਂ ਇਨਫੋਰਮੇਸ਼ਨ ਕੀ ਇਹਨਾਂ ਪਸ਼ੂਆਂ ਦੀ ਹੈਗੀ ਆ। ਸਭ ਤੋਂ ਪਹਿਲਾਂ ਵੀਰ ਗੁਰਜਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਬਹੁਤ welcome ਕਰਦੇ ਕਿ ਇੰਨੀ ਦੂਰੋਂ ਦੀ ਚੱਲ ਕੇ ਆਏ ਜੇ ਸਾਡੇ ਕੋਲੋਂ, ਬਹੁਤ ਤੁਹਾਡਾ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ।
ਮੁਲਾਕਾਤ ਤੇ ਬੜੀ ਚਿਰ ਦੀ ਕਰਨ ਨੂੰ ਫਿਰਦੇ ਸੀ ਤੁਹਾਡੇ ਨਾਲ, ਤੇ ਕਦੀ ਸਬੱਬ ਹੀ ਨਹੀਂ ਬਣਿਆ, ਕਦੀ ਮਾਲ ਚੱਲ ਗਿਆ, ਕਦੀ ਤੁਸੀਂ ਥੋੜ੍ਹਾ ਜਿਹਾ ਤੁਹਾਡਾ ਟਾਈਮ ਨਹੀਂ ਹੈਗਾ, ਤੇ ਇਸ ਕਰਕੇ ਅੱਜ ਸਬੱਬ ਬਣਿਆ ਤੇ ਅੱਜ ਮੈਂ ਨਹੀਂ ਵੀਰ ਉਹਨਾਂ ਨਾਲ ਮੁਲਾਕਾਤ ਕਰਨੀ ਕਰਨੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਚਲੋ ਸ਼ੁਕਰ ਹੈ ਮਾਲਕ ਦਾ ਜੀ, ਚਲੋ ਮੇਲ ਹੋ ਗਈ ਆਪਣੇ ਭੈਣ ਭਰਾਵਾਂ ਦੇ ਨਾਲ, ਤੁਹਾਡੇ ਵੀ ਜਿਹੜੇ ਦਰਸ਼ਨ ਮੇਲੇ ਆ ਹੋਰ ਵੀਰਾਂ ਨੂੰ ਆਪਾਂ ਕਰਾਉਣੇ ਆ, ਭੈਣ ਭਰਾਵਾਂ ਨੂੰ ਕਰਾਉਣੇ, ਜਿਨ੍ਹਾਂ ਨੇ ਸ਼ਾਇਦ ਇਸ ਘਰੋਂ ਪਤਾ ਨਹੀਂ ਕਿੰਨੇ ਕੁ ਪਸ਼ੂ ਅੱਗੇ ਤੋਂ ਲੈ ਕੇ ਜਾਣੇ ਆ।
ਹਾਂਜੀ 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 ਹਾਂਜੀ, ਜ਼ਰੂਰ ਜੀ, ਜ਼ਰੂਰ ਕੇ।
ਠੀਕ ਆ। ਤੇ ਗੁਰਜਿੰਦਰ ਵੀਰੇ, ਇੱਕ ਆਪਣੇ ਭੈਣ ਭਰਾਵਾਂ ਨਾਲ ਇੱਕ ਗੱਲ ਸਾਂਝੀ ਕਰਦੀ ਹੈ ਵੀ ਵਪਾਰ ਦਾ ਕੰਮ ਕਿੰਨਾ ਕੁ ਪੁਰਾਣਾ ਹੈਗਾ?
ਇਹ ਪਹਿਲਾਂ ਦੇ ਕਾਫੀ ਪੁਰਾਣਾ ਹੀ ਹੈ ਜੀ।
ਹਾਂਜੀ
ਇਹਦੇ ਫਾਦਰ ਸਾਹਿਬ ਨਹੀਂ ਕਰਦੇ ਜੀ, ਉਹਨਾਂ ਦਾ ਨਾਮ ਹੀ ਚੱਲਦਾ ਸਾਰਾ, ਰਣਧੀਰ ਸਿੰਘ।
ਜੀ। ਜੀ।
ਤੇ ਗਾੜੀ ਹੁਣ ਉਹਨਾਂ ਦੇ ਨਾਲ ਆਪਾਂ ਵੀ ਤੁਰ ਪਏ ਜੇ, ਤੇ ਆਪਾਂ ਨੂੰ ਵੀ ਕਾਫੀ ਟਾਈਮ ਹੋ ਗਿਆ ਚੱਲਦਾ ਜੇ।
ਜੀ।
ਬੜੀ ਬੜੀ ਦੂਰ ਤੱਕ ਆਪਣਾ ਮਾਲਕ ਦੀ ਕਿਰਪਾ, ਗੁਰੂ ਰਾਮਦਾਸ ਦੀ ਮਾਲ ਜਾਂਦਾ ਜੀ।
ਠੀਕ ਹੈ ਜੀ, ਬਿਲਕੁਲ
ਹਾਂਜੀ, ਜੰਮੂ ਤੱਕ, ਮਹਾਰਾਸ਼ਟਰ, ਗੁਜਰਾਤ, ਹਾਂਜੀ, ਰਾਜਸਥਾਨ, ਹਰ ਇੱਕ ਜਗ੍ਹਾ ਜਾਂਦਾ ਜੀ ਮਾਲ।
ਜੀ ਜੀ, ਠੀਕ ਹੈ ਜੀ। ਬਾਕੀ ਦੋਸਤੋ ਭਾਅ ਬਿਲਕੁਲ ਤੁਹਾਨੂੰ ਵਾਜਬ ਮਿਲਣਗੇ, ਇਹ ਮੈਂ ਸਟਾਰਟਿੰਗ ਤੋਂ ਇੱਕ ਵਾਰੀ ਕਹਿ ਤਾ, ਦੂਜੀ ਵਾਰੀ ਫਿਰ ਮੈਂ ਜਿਹੜਾ ਕਨਫਰਮ ਕਰਾ ਦਿੰਦਾ, ਬਿਲਕੁਲ ਵਾਜਬ। ਬਿਲਕੁਲ ਜਿਹੜੀਆਂ ਵੱਛੀਆਂ ਵੇਖੋਗੇ ਕਬੂਤਰ ਵਰਗੀਆਂ ਦੋ ਵੱਛੀਆਂ ਤੁਹਾਨੂੰ ਦਿਖਾਉਣੀਆਂ ਨੇ, ਦੋਂਦੀਆਂ ਚੌਗੀਆਂ। ਤੇ ਜਿਹੜੇ ਵੀਰ ਨੇ ਕਿਸੇ ਨੇ ਜੋੜੀ ਪਾਉਣੀ ਆ, ਤੁਸੀਂ ਜੋੜੀ ਵੀ ਲੈ ਕੇ ਜਾ ਸਕਦੇ ਹੋ, ਸੌਦਾ ਜੋੜੀ ਦਾ ਵੀ ਕਰ ਸਕਦੇ ਹੋ। ਜੇਕਰ ਇਕੱਲੀ ਇਕੱਲੀ ਖੜਨੀ ਆ ਤੁਸੀਂ ਲੈ ਕੇ ਜਾਣੀ ਆ, ਤੇ ਇਕੱਲੀ ਇਕੱਲੀ ਦਾ ਸੌਦਾ ਕਰ ਲਿਓ। ਬਿਲਕੁਲ ਜਿਹੜੀ ਦੋਸਤੋ ਉੜਨੇ ਕਬੂਤਰ ਵਰਗੀਆਂ ਦੋ ਜਿਹੜੀਆਂ ਵੱਛੀਆਂ ਤੁਹਾਨੂੰ ਦਿਖਾਵਾਂਗੇ, ਬਹੁਤ ਜ਼ਿਆਦੀਆਂ ਸੋਹਣੀਆਂ ਨੇ। ਤੇ ਗੁਰਜਿੰਦਰ ਵੀਰੇ, ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ ਵੀਰ, ਦੋਂਦੀ ਇਹ ਚੌਗੀ ਵੱਛੀ ਹੈ ਜੀ?
ਇਹ ਵੀਰ ਜੀ ਚਾਰ ਦੰਦ ਜੀ, ਪਿਓਰ ਚਾਰ ਦੰਦ ਜੀ, ਫਾਰਮ ਦੀ ਵੱਛੀ ਜੀ।
ਜੀ, ਜੀ, ਫਾਰਮ ਦੀ।
ਹਾਂਜੀ, ਫਾਰਮ ਦੀ ਵੱਛੀ ਜੇ, ਬਿਲਕੁਲ ਠੰਡੀ ਸੀ ਜੀ।
ਹਾਂਜੀ,
ਥਣ ਥਣ ਥੁਣ ਵੇਖੋ ਤੁਸੀਂ, ਹਜੇ ਬਣਾਉਂਦੀ ਸੀ, ਐ ਠੰਡੀ ਸੀ ਹਜੇ ਵੇਖੋ ਢਿੱਲਾਂ ਵੇਖੋ,
ਆਹ ਦੇਖੋ ਜੀ, ਦੇਖੋ ਜੀ,
ਤੇ ਦਿਨ ਕੁਝ ਵੀਰ ਜੀ 10 ਤੋਂ 15 ਦਿਨ ਲੈ ਜਾਂਦੇ ਜੀ।
10 ਤੋਂ 15 ਕੁ ਦਿਨ।
10 ਤੋਂ 15 ਦਿਨ ਲੈ ਜਾਂਦੇ ਅਸੀਂ।
ਠੀਕ ਹੈ ਜੀ।
ਹਾਂਜੀ
10 ਤੋਂ 15 ਕੁ ਦਿਨ ਦਾ ਜਿਹੜਾ ਸਮਾਂ ਦੋਸਤੋ ਲੈ ਜੂਗੀ ਇਹ ਵੱਛੀ, ਠੀਕ ਆ।
ਹਾਂਜੀ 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 ਹਾਂਜੀ
ਇਹ ਨੋਟ ਕਰ ਲਿਓ।
ਹਾਂਜੀ।
ਤੇ ਬਾਕੀ ਵੱਛੀ ਸਾਹਮਣੇ ਲੇਵਾ ਆਉਂਦੀ ਜਾਂਦੀ ਹੈ ਪਈ ਸਮਝ ਲਓ, ਤੇ ਲੇਵਾ ਕੇ ਤਿਆਰ ਕਰ।
ਇਹ ਜੀ ਢਿੱਲ ਢੁੱਲ ਬੜੀ ਜੀ, ਢਿੱਲ ਢੁੱਲ ਬੜੀ ਆ, ਥਣ ਧੁਣੇ ਜੇ ਦਿਨ ਖੜਦੀ ਜੇ ਵੈਸੇ।
ਆਹ ਵੇਖੋ ਜੀ।
ਇਹ ਫਾਰਮ ਚੋਂ ਹੀ ਆਈਆਂ ਜੇ, ਦੋਵੇਂ ਜੋੜਾ ਹੀ ਫਾਰਮ ਚੋਂ ਆਇਆ ਜੀ, ਜੋੜਾ ਹੀ ਫਾਰਮ ਚੋਂ ਆਇਆ।
ਠੀਕ ਹੈ ਜੀ, ਠੀਕ ਆ। ਤੇ ਗੁਰਜਿੰਦਰ ਵੀਰ ਇਹਨੂੰ ਖੋਲ ਕੇ ਦਿਖਾਈਏ।
ਜ਼ਰੂਰ।
ਹਾਂ, ਬਾਕੀ ਵੱਛੀਆਂ ਵੇਖੋ ਦੋਸਤੋ, ਬਹੁਤ ਸੋਹਣੀਆਂ ਨੇ ਵੱਛੀਆਂ, ਠੀਕ ਹੈ ਜੀ। ਤੇ ਵਾਧੇ ਬੰਦੀ ਇਹ ਗੱਲ ਹੈਗੀ ਹੈ ਵੀ ਅੱਗੇ ਬਿਲਕੁਲ ਤਾਜ਼ੀਆਂ ਸੂਣੀਆਂ ਨੇ।
ਇਹ ਉੱਥੇ ਵੀਰ ਜੀ ਖੁੱਲੀਆਂ ਸੀ, ਇਹ ਜੇ ਘਲਿਆਰਾ ਘਲੂਰਾ ਨਹੀਂ ਪਵਾਉਂਦੀਆਂ, ਇਸ ਕਰਕੇ ਕਰਦੀਆਂ ਥੋੜਾ ਔਰ ਖੁੱਲਾ ਹੁੰਦਾ।
ਅੱਛਾ ਜੀ। ਹਾਂ, ਫਾਰਮ 'ਚ ਫਿਰ ਪਸ਼ੂ ਖੁੱਲੇ ਜ਼ਿਆਦੇ।
ਹਾਂਜੀ, ਇਸ ਕਰਕੇ ਔਲ ਕਰਦੀਆਂ ਘਲਿਆਰੇ।
ਜੀ। ਆਹ ਵੇਖੋ ਜੀ, HF ਜੀ, HF ਦੀ ਜਿਹੜੀ ਦੋਸਤੋ ਚੰਗੇ ਸੀਮਨ ਦੀ ਬੱਚੀ ਆ, ਠੀਕ ਆ। ਤੇ ਵੱਛੀ ਦਾ ਕੱਦ ਕਾਠ ਵੀ ਸੋਹਣਾ ਤੇ ਲੇਵਾ ਹਵਾਨਾ ਜਿਹੜਾ ਬਿਲਕੁਲ ਬਣਾ ਕੇ ਤਿਆਰ ਕਰਨ ਡਈ ਆ। ਤੇ 15 ਦਿਨ ਹਜੇ ਲੈ ਜੂ ਹਨਾ ਜੀ ਘੱਟੋ ਘੱਟ।
ਹਾਂਜੀ ਹਾਂਜੀ, ਲੈ ਜਾਣੇ
ਵੇਖੋ ਤੁਸੀਂ ਹਵਾਨੇ ਦਾ ਸਟਰਕਚਰ ਜਿਹੜਾ ਹੁਣ ਤੋਂ ਬਿਲਕੁਲ ਦਿਖਾਈ ਦੇ ਰਿਹਾ, ਬਿਲਕੁਲ ਜਿਹੜਾ ਧੁੰਨ ਤੋਂ ਲੈ ਕੇ ਦੋਸਤੋ ਸੂਹ ਨੂੰ ਜਿਹੜਾ ਸਟਰਕਚਰ ਆ ਉਹ ਹਵਾਨੇ ਦਾ ਟੱਚ ਕਰਦਾ ਹੈਗਾ, ਠੀਕ ਆ। ਥਣ ਥੁਣ ਜਿਹੜਾ ਬਹੁਤ ਸੋਹਣਾ, ਬਿਲਕੁਲ ਮੁੱਠੀ ਦਾ ਥਣ ਆ। ਅਕਸਰ ਪਹਿਲਣ ਵੈੜ ਕਈ ਜਿਹੜੀਆਂ ਦੋਸਤੋ ਹੁੰਦੀਆਂ ਵੀ ਥਣ ਛੋਟਾ ਰੱਖਦੀਆਂ ਨੇ, ਪਰ ਬਿਲਕੁਲ ਥਣ ਤੁਸੀਂ ਵੇਖ ਸਕਦੇ ਹੋ, ਸੋਹਣਾ ਥਣ ਜਿਹੜਾ ਮੁੱਠੀ ਦਾ ਬਣਾਉਣਾ ਵੈੜ ਨੇ। ਤੇ ਗੁਰਜਿੰਦਰ ਵੀਰੇ ਲੈਣ ਦੇਣ ਕੀ ਫਿਰ ਇਹਦਾ ਰੱਖਿਆ?
ਵੀਰ ਜੀ। ਮੁੱਲ ਤੇ ਭਾਵੇਂ 55 ਕਰਾ ਲਓ, 60 ਕਰਾ ਲਓ, 65 ਕਰਾ ਲਓ, ਇਹੋ ਜਿਹੀਆਂ ਵੱਛੀਆਂ ਦਾ ਹੁੰਦਾ ਵੀ ਜੇ ਤੇ ਹੈ ਵੀ ਜਿੱਦਣ ਤਿਆਰ ਹੋਣੀ ਜੇ, ਹੁਣ ਵੀ 60 ਦੀ ਜੇ, ਤੇ ਜਿੱਦਣ ਤਿਆਰ ਹੋਣੀ 80 85 ਦੀ ਵੱਛੀ ਤਿਆਰ ਹੋਣੀ ਜੇ।
ਬਿਲਕੁਲ ਬਿਲਕੁਲ ਜੀ।
ਪਰ ਅਸੀਂ ਇੱਕੋ ਗੱਲ ਹੀ ਲੈਣ ਦੇਣਾ 52,000 ਦੀ।
52 ਦੀ।
ਹਾਂਜੀ, 52,000 ਦੀ, ਉਹਦੇ ਚੋਂ ਮਾਨਦਾਨ ਕਰਦਾ ਜੀ, 52 ਦੇ ਵਿੱਚੋਂ ਮਾਨਦਾਨ ਕਰਦਾ ਜੀ।
ਠੀਕ ਹੈ ਜੀ। 52 ਦੇ ਵਿੱਚੋਂ ਵੀ।
ਹਾਂਜੀ,
52 ਦੇ ਵਿੱਚੋਂ ਵੀ ਭਰਾਵੋ ਮਾਨਤਾਨ ਹੋ ਜਾਊਗਾ। ਵੱਛੀ ਤੁਸੀਂ ਵੇਖ ਲਈ ਆ, ਬਿਲਕੁਲ ਛੋਟਾ ਜਿਹਾ ਕੰਨ ਆ ਵੱਛੀ ਦੀ, ਫੇਸ ਕੁਆਲਿਟੀ ਬਿਲਕੁਲ ਬੋਦੀ ਵਾਲੀ ਵੈੜ ਆ, ਪਿਓਰ ਜਾਤ ਵਾਲੀ ਹੈ, ਠੀਕ ਆ।
ਬਾਕੀ ਜਿਹੜੇ ਫਾਰਮ ਚੋਂ ਆਈਆਂ ਉਹਨਾਂ ਕੋਲ 40 ਪਲੱਸ ਹੀ ਹੁੰਦੀਆਂ ਜੀ, ਚੰਗੇ ਸੀਮਨ ਵਾਲੀਆਂ ਰੱਖਦੇ ਵਧੀਆ ਵਧੀਆ।
ਓਕੇ, ਹੋ ਸਕਦਾ ਵੀ ਇਹਦੀ ਮਦਰ ਦਾ ਚੰਗਾ ਰਿਕਾਰਡ ਮਿਲ ਕਰਿਆ ਹੋਵੇ।
ਹਾਂਜੀ, 40 ਪਲੱਸ ਵਾਲੀਆਂ ਹੁੰਦੀਆਂ ਉਹਨਾਂ ਕੋਲ, ਥੱਲੇ ਛੋਟੀ ਗਾਂ ਨਹੀਂ ਹੁੰਦੀ ਜਿਸ ਫਾਰਮ ਚੋਂ ਆਈਆਂ।
ਠੀਕ ਆ ਜੀ, ਬਿਲਕੁਲ। ਬਾਕੀ ਨਾਰਮਲੀ ਦੋਸਤੋ ਜਿਹੜੇ ਵੀਰ ਪਾਰਖੂ ਨੇ ਉਹਨਾਂ ਨੇ ਸਮਝ ਲੈਣੀ ਆ। ਆ ਵੇਖੋ ਇੱਕ ਸਾਈਡ ਤੋਂ ਮੈਂ ਤੁਹਾਨੂੰ ਨਾ ਪੱਟ ਵਾਲੇ ਪਾਸੋਂ ਇੱਕ ਸਾਈਡ ਤੋਂ ਵਿਖਾਉਣਾ ਵੀ ਆਹ ਸਟਰਕਚਰ ਜਿਹੜਾ ਤੁਸੀਂ ਵੇਖੋਗੇ ਨਾ, ਆਹ ਬਣਾ ਕੇ ਜਿਹੜਾ ਤਿਆਰ ਕਰਦੀ ਪਈ ਹੈ ਬੈਕ ਸਾਈਡ ਨੂੰ ਬਿਲਕੁਲ ਧੋਣ ਵਾਲੇ ਪਾਸੇ ਨੂੰ। ਆਹ ਦੇਖੋ ਜੀ ਥਣ ਥੂਣ ਜਿਹੜਾ ਦੋਸਤੋ ਅਗਲੇ ਪਿਛਲੇ ਬਿਲਕੁਲ ਜਿਹੜੇ ਆ ਇੱਕੋ ਜਿਹੇ ਹੈਗੇ, ਬਰਾਬਰਤਾ ਵਿੱਚ ਆ, ਪੂਰਾ ਡਿਫਰੈਂਸ ਹੈਗਾ। ਇਸ ਤੋਂ ਬਾਅਦ ਅਗਲੀ ਵੈੜ ਵੀਰ ਇਹ।
ਇਹ ਵੀਰ ਜੀ, ਇਹ ਵੀ ਫਾਰਮ ਦੀ ਵੱਛੀ ਜੀ, ਇਹ ਵੀ ਚੰਗੇ ਸੀਮਨ ਦੀ ਵੱਛੀ, ਤੇ ਪਲ ਵੇਖੋ ਵੱਛੀ ਦਾ, ਪੂਰੀ ਕਾਰਗਿਲ ਦੇ ਫੀਡ ਤੇ ਪਲੀ ਜੇ, ਪਿਓਰ ਦੋ ਦੰਦ ਵੱਛੀ ਜੇ, ਪਿਓਰ ਦੋ ਦੰਦ ਵੱਛੀ ਜੇ।
ਅੱਛਾ ਜੀ, ਬਿਲਕੁਲ ਜੀ, ਵਾਹ ਜੀ ਵਾਹ।
ਤੇ ਵੱਛੀ ਦਾ ਥਣ ਵਿਖਾਓ ਇੱਕ ਮਿੰਟ, ਥਣ ਵਿਖਾਓ ਵੱਛੀ ਦਾ, ਠੰਡੀ ਸੀਲ ਵੇਖੋ ਵੱਛੀ, ਥਣ ਵਿਖਾਓ।
ਆਹ ਦੇਖੋ ਜੀ, ਆਹ ਦੇਖੋ ਜੀ। ਲਓ ਵੀ ਦੋਸਤੋ, ਇਹ ਹੁੰਦਾ ਮੁੱਠੀ ਵਾਲਾ ਥਣ ਅਸਲ 'ਚ ਜਿਹੜਾ ਆਪਾਂ ਕਹਿ ਦਿੰਦੇ ਨਾ।
ਹੈ ਜੇ ਵੱਛੀ ਨੇ 15 ਦਿਨ ਲੈ ਜਾਣੇ ਜੀ, ਮੁੱਠੀ ਵਾਲਾ। ਹਾਂਜੀ, ਦਿਨ 15। ਬੂਥੀ ਦੇਖੋ ਵੱਛੀ ਦੀ।
ਆਹ ਵੇਖੋ ਜੀ, ਫੇਸ ਕੁਆਲਿਟੀ ਦੇਖੋ, ਠੀਕ ਹੈ ਜੀ, ਜਿਵੇਂ ਡੈਨਮਾਰਕ ਦੇ ਕਿਸੇ ਚੰਗੇ ਸੀਮਨ ਦੀ ਬੱਚੀ ਹੈ।
ਹਾਂਜੀ ਹਾਂਜੀ,
ਆਹ ਦੇਖੋ ਜੀ, ਠੀਕ ਆ, ਪੂਰੀ ਜਾਤ ਵਿੱਚ ਵੱਛੀ ਆ ਦੋਸਤੋ, ਦੋਂਦੀ ਆ, ਦੰਦੋਂ ਦੋਂਦੀ ਆ, ਠੀਕ ਹੈ ਜੀ। ਤੇ ਕੁਆਲਿਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਦੇਖੋ ਜੀ, ਠੀਕ ਆ। ਤੇ ਬਾਕੀ ਬੈਕ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾਉਣੇ ਆ।
ਆਹੋ ਆਹੋ,
ਆਹ ਲੇਵਟੀ ਵੇਖੋ ਤੁਸੀਂ। ਤੇ ਗੁਰਜਿੰਦਰ ਵੀਰ, ਕਿੰਨੇ ਕੁ ਦਿਨ ਹਜੇ ਲਿਜਾਊਗੀ ਇਹ?
ਦੇਖੋ ਟਾਈਮ ਬਿਲਕੁਲ ਠੰਡੀ ਸੀਲ ਹੈ, ਬਿਲਕੁਲ ਠੰਡੀ ਸੀਲ ਹੈ।
ਹਾਂ, ਆਹ ਦੇਖੋ ਜੀ, ਹੈਂ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ 15 ਕੁ ਦਿਨ।
ਇਹਨੇ ਵੀਰ ਜੀ ਲੈ ਜਾਣੇ ਜੇ 15 ਦਿਨ, 15 ਕੁ ਦਿਨ ਇਹਨੇ ਵੀ ਲੈ ਜਾਣੇ।
ਠੀਕ ਆ।
ਹਾਂਜੀ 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 ਹਾਂਜੀ
ਵੱਛੀ ਪੂਰੀ ਸੋਹਣੀ ਆ, ਵੱਛੀਆਂ ਦੋਨੋਂ ਬਹੁਤ ਕਾਇਮ ਨੇ। ਜਿਹੜੇ ਵੀਰ ਨੇ ਲੈ ਕੇ ਜਾਣੀਆਂ ਨੇ, ਦੋਵਾਂ ਦੇ ਵਿੱਚੋਂ ਜਿਹੜੀ ਮਰਜ਼ੀ ਦਾ ਇੱਕ ਦਾ ਸੌਦਾ ਕਰ ਲਿਆ, ਦੋਵੇਂ ਪਾਉਣ ਦਾ ਵੀ ਜੇ ਤੁਸੀਂ ਘਰੇ ਵਿਜ਼ਿਟ ਕਰ ਲਈ ਦੋਸਤੋ, ਮੈਨੂੰ ਲੱਗਦਾ ਵੀ ਇਹ ਗੱਲ ਯਕੀਨਨ ਹੈ ਵੀ ਤੁਸੀਂ ਖਾਲੀ ਨਹੀਂ ਜਾਂਦੇ।
ਹਾਂਜੀ।
ਹੋ ਸਕਦਾ ਵੀ ਲੈਣ ਇੱਕ ਆਉਂਗੇ ਤੇ ਲੈ ਕੇ ਦੋਨੋਂ ਵੱਛੀਆਂ ਜਾਓਗੇ, ਇਹ ਯਕੀਨਨ ਗੱਲ ਹੈਗੀ ਆ। ਠੀਕ ਆ, ਵੱਛੀਆਂ ਦੋਵੇਂ ਬਹੁਤ ਸੋਹਣੀਆਂ ਨੇ। ਆਹ ਕਰੋ ਚੈੱਕ ਜੀ,
ਹਜੇ ਨਾ ਰੱਸਾ ਨਹੀਂ ਸੀ ਪਾਇਆ,
ਆਹ ਖੁੱਲੀਆਂ ਰਹਿੰਦੀਆਂ ਜ਼ਿਆਦਾ ਫਾਰਮ ਤੇ।
ਫਾਰਮ ਵਿੱਚ ਖੁੱਲੀਆਂ ਨਹੀਂ ਇਸ ਕਰਕੇ ਰੱਸੇ ਦਾ ਕਰਦੀ।
ਬਿਲਕੁਲ ਜੀ। ਹਵਾਨਾ ਜਿਹੜਾ ਦੋਸਤੋ ਵੇਖੋ ਤੁਸੀਂ, ਜਿੰਨਾ ਕੁ ਪਿੱਛੇ ਲੜ ਹੈਗੇ ਆ, ਪੂਰਾ ਸਟਰਕਚਰ ਜਿਹੜਾ ਹਵਾਨੇ ਦਾ ਪੂਰਾ ਟਾਈਟ ਚੌਰਸ ਆਰਡਰ ਦੀ ਜਿਹੜੀ ਇਹ ਵੱਛੀ ਨੇ ਜਿਹੜੀ ਆ ਲੇਵਟੀ ਆ ਤਿਆਰ ਕਰਨੀ ਹੈਗੀ ਹੈ। ਤੇ ਗੁਰਜਿੰਦਰ ਵੀਰੇ, ਕਿੰਨੇ ਕੁ ਦਾ ਦਿਲ ਹੈ?
ਇਹਦਾ ਵੀ ਵੀਰ ਜੀ ਭਾਵੇਂ 55 60 65 ਜੋ ਮਰਜ਼ੀ ਕਰ ਲਈਏ ਮੁੱਲ, ਤੇ ਇਹ ਭਾਜੀ 52 ਦੀ, ਉਹ ਚੋਂ ਮਾਨਤਾਨ ਕਰ ਦਾਂਗੇ, 2000 ਹੀ ਛੱਡ ਦਾਂਗੇ ਪੂਰੇ 50 ਦੀ।
ਹਾਂਜੀ, 50 ਦੇ ਵਿੱਚੋਂ ਜੀ?
50 ਦੇ ਵਿੱਚੋਂ ਵੀ 1000 ਹੋਰ ਛੱਡ ਦਾਂਗੇ।
49 ਦੀ।
ਹਾਂਜੀ, 50 ਚੋਂ ਵੀ ਛੱਡ ਦਾਂਗੇ। ਮਾਨਤਾਨ ਕਿਸੇ ਦੇ ਆਏ ਗਏ ਵੀਰ ਭੈਣ ਭਰਾ ਦਾ ਜ਼ਰੂਰ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜ਼ਰੂਰ ਕੋਈ ਫੋਨ ਕਰੇ।
ਮੁੱਲ ਜਿਹੜਾ ਦੋਸਤੋ 52,000 ਆ, ਕੋਈ ਬਾਹਲੀ ਵੱਡੀ ਡਿਮਾਂਡ ਨਹੀਂ ਕੀਤੀ ਗੀ, ਵੀ ਥੋੜ੍ਹਾ ਜਿਹੜਾ ਲੈਣ ਦੇਣ ਤੇ ਥੋੜ੍ਹਾ ਜਿਹਾ ਨੇੜ ਤੇੜ ਹੀ ਰੱਖੀ ਹੈ ਡਿਮਾਂਡ, ਵੀ ਇਹ ਨਹੀਂ ਹੈਗਾ ਵੀ ਜੇ 49 ਦੀ ਦੇਣੀ ਹੈ ਤੇ 60 ਕਰਕੇ ਬਹਿ ਜਾਣੀ ਗੱਲ, ਵੀ ਬਿਲਕੁਲ 52,000 ਜਿਹੜੀ ਡਿਮਾਂਡ ਆ ਤੇ 49,000 ਦੀ ਜਿਹੜੀ ਲੈ ਦੇ ਆ।
ਹਾਂਜੀ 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 ਹਾਂਜੀ। ਤੇ ਬਾਕੀ ਵੀਰ ਜੀ ਜਿਹੜੀ ਬਰੀਡ ਆ ਵੱਛੀਆਂ ਦੀ, ਤੇ ਜਿੱਦਣ ਤਿਆਰ ਹੋਣੀ ਉਦਣ ਹੈ ਵੀ 80 85 85 ਹਜ਼ਾਰ ਦੀਆਂ ਵੱਛੀਆਂ ਜਿੱਦਣ ਬਾਜ਼ਾਰ ਚੱਲਦਾ ਪਿਆ।
ਹਾਂਜੀ ਬਿਲਕੁਲ ਜੀ, ਜਿਸ ਹਿਸਾਬ ਨਾਲ ਬਾਜ਼ਾਰ ਚੱਲਦਾ ਪਿਆ ਜੀ।
ਹਾਂਜੀ, ਜੋ ਹਿਸਾਬ ਨਾਲ।
ਬਿਲਕੁਲ ਬਿਲਕੁਲ। ਵੱਛੀ ਓਵਰਆਲ ਜਿਹੜੀ ਦੋਸਤੋ ਬਹੁਤ ਵਧੀਆ ਜਾਤ ਵਾਲੀ ਹੈ, ਜੇਕਰ ਕਿਸੇ ਘਰੇਲੂ ਵੀਰ ਨੇ ਰੱਖਣੀ ਆ, ਰੇਟ ਬਿਲਕੁਲ ਵਾਜਬ ਆ, ਬਿਲਕੁਲ ਭਾਅ ਦੇ ਵਿੱਚ ਆ ਵੈੜਾਂ ਦੋਵੇਂ ਵੱਛੀਆਂ, ਤੁਸੀਂ ਜਿਹੜਾ ਸੰਪਰਕ ਕਰ ਲਿਓ। ਤੇ ਅਗਲੀ ਵੈੜ ਆ ਗਈ ਹੈ, ਇਹ ਉੱਚੇ ਬੱਚੇ ਵਾਲੀ ਜੀ,
ਹਾਂਜੀ, ਇਹਦਾ ਨਾ ਮਹੀਨੇ ਹੋ ਗਿਆ, ਇੱਕ ਮਹੀਨਾ ਹੋ ਗਿਆ ਸੂਈ ਨੂੰ।
ਮਹੀਨਾ ਕੁ ਹੋ ਗਿਆ ਜੀ।
ਹਾਂਜੀ, ਮਗਰ ਵੱਛੀ ਜੇ ਤੇ ਮਹੀਨਾ ਕੁ ਹੋ ਗਿਆ ਤੇ ਠੰਡੀ ਸੀਲੇ ਵੀ ਪੂਰੀ ਜੇ।
ਓਕੇ, ਆਹ ਕਰੋ ਚੈੱਕ ਜੀ, ਥਣ ਤੁਹਾਨੂੰ ਵੀ ਸੋਹਣਾ।
ਹਾਂਜੀ ਹਾਂਜੀ, ਪੂਰੀ ਠੰਡੀ ਸੀਲ ਜੇ। ਹਾਂਜੀ, ਥਣ ਥੁਣ ਵੀ ਸੋਹਣਾ।
ਤੇ ਚਵਾਈ ਗੁਰਜਿੰਦਰ ਵੀਰ ਕਿੰਨੀ ਕੁ ਹੈ?
ਇਹਦੇ ਕੋਲੋਂ ਵੀਰ ਜੀ 15 ਕਿਲੋ ਦੁੱਧ ਜੀ, 15 ਕਿਲੋ ਦੁੱਧ ਜੀ, ਦੋਵੇਂ ਟਾਈਮਾਂ ਦਾ 15 ਕਿਲੋ ਜੀ।
15 ਕਿਲੋ। ਠੀਕ ਹੈ, ਦੋਨੋਂ ਟਾਈਮ 15 ਕਿਲੋ।
ਤੇ ਪਰ ਆਪਾਂ 14 ਦੀ ਗਰੰਟੀ ਦੇਵਾਂਗੇ, ਜੇ ਕਿਸੇ ਨੇ ਧਾਰ ਵੀ ਨਹੀਂ ਮਾਰਨੀ, 14 ਦੀ ਗਰੰਟੀ ਸਾਡੀ ਹੋਊਗੀ।
ਹਾਂਜੀ, ਠੀਕ ਹੈ ਜੀ। ਹਾਂਜੀ ਠੀਕ ਹੈ। ਸੂਆ ਦੂਜਾ ਹੋਊਗਾ ਜੀ?
ਹਾਂਜੀ, ਦੂਜਾ ਸੂਆ ਜੀ, ਦੂਜੇ ਸੂਏ।
ਦੂਜੇ ਸੂਬੇ 'ਚ ਚੱਲਦੀ। ਡੇਢ ਕੁ ਮਹੀਨਾ ਸਮਾਂ ਦੱਸਤਾ ਜੀ, ਡੇਢ ਕੁ ਮਹੀਨਾ ਸਮਾਂ।
ਹਾਂਜੀ, ਤੇ ਬੂਥੀ ਬਾਤੀ ਚੰਗੀ ਬਰੀਡ ਚ ਆ।
ਠੀਕ ਆ, ਆਹ ਵੇਖੋ,
ਹਾਂਜੀ, ਜਾਤ ਨਸਲ ਦੀ ਜੇ, ਬੂਥੀ ਬਾਤੀ ਬਹੁਤ ਵਧੀਆ ਲੱਗੀ।
ਆਹ ਵੇਖੋ, ਠੀਕ ਹੈ ਜੀ।
ਆਹ ਫੇਸ ਕੁਆਲਿਟੀ ਆ ਤੇ ਡੇਢ ਕੁ ਮਹੀਨੇ ਦਾ ਸਮਾਂ, ਠੀਕ ਹੈ ਜੀ। ਆਹ ਕਰੋ ਚੈੱਕ। ਤੇ 15 ਕੁ ਕਿਲੋ ਆ, ਬਾਕੀ 14 ਕੁ ਮੰਨ ਕੇ ਹਨਾ ਜੀ ਕੋਈ ਸੌਦਾ ਕਰ ਲੇ।
ਹਾਂਜੀ, 14 ਦੀ ਗਰੰਟੀ ਨਾਲ। ਇਹ ਅੱਜ ਹੀ ਸਵੇਰੇ ਹੀ ਆਈ ਜੇ।
ਓਕੇ
ਹਾਂਜੀ, ਤੇ ਇਹਦੀ ਕੁਝ ਆਪਾਂ 7 ਵਜੇ ਨਾਲ ਚਵਾਈ ਕੀਤੀ ਜੇ ਤੇ ਅੱਜ ਹੀ ਸਵੇਰੇ ਆਈ ਜੇ।
ਜੀ। ਅੱਜ ਮਾਰਨਿੰਗ ਹੀ ਆਈ ਆਪਣੇ ਕੋਲ।
ਹਾਂਜੀ, ਆਪਣੇ ਕੋਲ ਆਈ ਜੇ।
ਤੇ
ਇਹ ਕੱਲ ਤੁਹਾਡੇ ਨਾਲ ਸੁਬਾਹ ਗੱਲ ਹੋਣ ਡਈ ਸੀ ਤੇ ਉਦੋਂ ਆਪਣੇ ਕੋਲ ਹੋਰ ਹੀ ਦੋ ਸੂਈਆਂ ਸੀ, ਉਹ ਚਲ ਗਈਆਂ ਸੀ।
ਹਾਂਜੀ, ਠੀਕ ਹੈ ਜੀ।
ਤੇ ਫਿਰ ਹਾਂਜੀ ਇਹ ਇੱਕ ਲੈਣ ਇਹਦੀ ਸਵੇਰੇ 7 ਵਜੇ ਨਾਲ ਚਵਾਈ ਕਰਕੇ ਲਿਆਂਦੀ।
ਠੀਕ ਆ, ਬਾਕੀ ਥਣ ਥੁਣ ਬਹੁਤ ਸੋਹਣਾ। ਠੀਕ ਹੈ ਜੀ। ਥਣ ਥੁਣ ਜਿਹੜਾ ਦੋਸਤੋ ਸੋਹਣਾ ਤੇ ਬਿਲਕੁਲ।
ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਏਦਾਂ ਭਾਵੇਂ ਥੱਲੇ ਬਹਿ ਜਾਓ, ਏਦਾਂ ਥੱਲੇ ਬੈਠੇ ਰਹੋ।
ਆਹ ਦੇਖੋ ਜੀ,
ਹਾਂਜੀ, ਏਦਾਂ ਥੱਲੇ ਬੈਠੇ ਰਹੋ, ਬਿਲਕੁਲ ਠੰਡੀ ਸੀਲ ਆ।
ਆਹ ਲਓ ਜੀ।
ਹਾਂਜੀ, ਤੇ ਕੋਈ ਏਡੀ ਖਾਸ ਸੇਵਾ ਵਾਲੇ ਥਾਂ ਤੋਂ ਨਹੀਂ ਆਈ, ਬਹੁਤ ਪੱਧਰੇ ਜਿਹੇ ਥਾਂ ਹੀ ਆਈ ਜੇ, ਕੋਈ ਏਡੀ ਖਰਾਕ ਖਰੂਕ ਨਹੀਂ ਏਡੀ ਪਈ। ਤੇ ਬਾਕੀ ਕਿਸੇ ਦੀ ਸੇਵਾ ਹੋਈ ਤੇ ਦੁੱਧ ਜ਼ਰੂਰ ਵਧਾਊ ਵਧਾਊ।
ਜੀ। ਪਤਾ ਹੋਊ। ਹਜੇ ਮਹੀਨਾ ਡੇਢ ਆਪਾਂ ਵੱਛੀ ਮੈਂ ਵਿਖਾ ਦਿੰਦਾ ਜੀ।
ਹਾਂ, ਮਹੀਨੇ ਕੁ ਦੀ ਵੱਛੀ ਜੇ।
ਠੀਕ ਆ, ਵੱਛੀ ਜਿਹੜੀ ਆ ਦੋਸਤੋ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਕਰੋ ਚੈੱਕ ਜੀ।
ਹਾਂਜੀ,
ਇਹ ਬੱਚਾ ਜਿਹੜਾ ਬੱਚਾ ਹੈਗਾ ਥੱਲੇ ਫੀਮੇਲ ਕਾਫ ਆ, ਠੀਕ ਆ। ਤੇ ਡੇਢ ਕੁ ਮਹੀਨਾ ਤੁਸੀਂ ਜਿਹੜੀ ਅਪਰੋਕਸੀਮੇਟਲੀ ਜਿਹੜੀ ਆ ਨੇੜੇ ਤੇੜੇ ਡੇਢ ਕੁ ਮਹੀਨੇ ਦੇ ਤੁਸੀਂ ਮੰਨ ਕੇ ਜਿਹੜੀ ਇਹ ਵੈੜ ਦਾ ਸੌਦਾ ਕਰ ਸਕਦੇ ਹੋ। ਹਾਂਜੀ, ਖੋਲ ਦਈਏ ਜੀ। ਹਾਈਟ ਜਿਹੜੀ ਆ ਦੋਸਤੋ, ਕੱਦ ਕਾਠੀ ਵੈੜ ਦਾ ਫੁੱਲ ਹੈਗਾ, ਪੂਰੀ ਉੱਚੇ ਕੱਦ ਕਾਠ ਦੇ ਵਿੱਚ ਇਹ ਵੈੜ ਆ, ਠੀਕ ਆ। ਤੇ ਅਡਰ ਕੁਆਲਿਟੀ ਬਹੁਤ ਖੂਬਸੂਰਤ ਆ। ਥਣ ਜਿਹੜਾ ਦੋਸਤੋ ਬਿਲਕੁਲ ਵੇਖੋਗੇ ਚੌਵੇਂ ਥਣਾਂ ਦਾ ਗੈਪ ਅੰਤਰ ਪੂਰਾ ਹੈਗਾ ਤੇ ਬਿਲਕੁਲ ਜਿਹੜਾ ਇੱਕ ਸਾਰ ਲੇਵਾ ਹੈਗਾ। ਆਹ ਵੇਖੋ ਬੈਕ ਸਾਈਡ ਤੋਂ, ਠੀਕ ਆ। ਤੇ ਗੁਰਜਿੰਦਰ ਵੀਰ ਕੀ ਇਹਦਾ ਲੈਣ ਦੇਣ ਰੱਖਿਆ ਫਿਰ?
ਇਹਦਾ ਵੀਰ ਜੀ ਜਿੱਡੀ ਦੇ ਬਰੀਡ ਜੇ, ਜੇ ਇਹਦੇ ਦੀ ਤਾਜ਼ੀ ਜਾਂ ਦੀ ਗੱਬਣ ਤੇ ਤੁਹਾਨੂੰ ਹੀ ਪਤਾ ਹੈ ਵੱਛੀ ਕਿੱਥੇ ਆ।
ਹੂੰ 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 ਤਾਂ ਫਿਰ ਪਤਾ ਸੀਗਾ ਬਿਲਕੁਲ ਜੀ।
ਹਾਂਜੀ, ਤੇ ਹੁਣ ਤੇ ਵੀਰ ਜੀ ਮੁੱਲ ਕਰਦੇ 45 ਜੇ ਤੇ 40 ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂ, 40 ਦੇ ਵਿੱਚੋਂ
ਹਾਂਜੀ, ਦੋ ਹੀ ਛੱਡ ਦਾਂਗੇ, 38 ਦੀ ਦੇ ਦਾਂਗੇ।
38 ਦੀ।
38 ਦੀ ਦਾ 38 ਦੇ ਵਿੱਚੋਂ ਵੀ ਕੋਈ ਵੀਰ ਭਰਾ ਆਉਂਦਾ ਉਹਦਾ ਵੀ ਮਾਨਤਾਨ 38 ਵਿੱਚ ਜ਼ਰੂਰ, 38 ਦੇ ਵਿੱਚੋਂ।
ਹੂੰ ਹੂੰ ਲਓ ਵੀ ਦੋਸਤੋ, ਠੀਕ ਆ।
ਤੇ ਬਾਕੀ ਅਸੀਂ ਇਹ ਵੀ ਗਰੰਟੀ ਨਾਲ ਦੇ ਦਾਂਗੇ, ਭਾਵੇਂ ਸਾਡੇ ਕੋਲ ਕੋਈ ਲਿਖ ਕੇ ਲੈ ਜੇ ਕਿ ਜਿੱਦਣ ਇਹ ਵੱਛੀ ਗੱਭਣ ਤਿਆਰ ਹੁੰਦੀ ਜੇ, ਭਾਵੇਂ ਕੋਈ ਸਾਨੂੰ 1 ਮਹੀਨੇ ਦੀ ਕੱਚੀ ਦੇ ਦੇ, ਅਸੀਂ 60,000 ਦੀ ਵੱਛੀ
ਆਹ ਫੇਸ ਕੁਆਲਿਟੀ ਹੈ। ਹੂੰ ਗੱਭਣ ਚੈੱਕ ਪਾਸ ਹੋਵੇ।
ਗੱਭਣ ਚੈੱਕ ਪਾਸ ਹੋ ਜੇ, 1 ਮਹੀਨੇ ਦੀ ਕੱਚੀ ਹੋਵੇ, 60,000 ਦੀ ਅਸੀਂ ਵਾਪਸ ਲਵਾਂਗੇ।
ਹਾਂਜੀ, ਠੀਕ ਆ ਜੀ। ਇੱਕ ਮਹੀਨਾ ਸੂਣ ਦੇ ਵਿੱਚ ਪਿਆ ਹੋਵੇ ਤੇ ਬਿਲਕੁਲ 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 ਫੁੱਲ ਬਰੀਡ ਆ ਦੋਸਤੋ, ਠੀਕ ਆ, ਪੂਰੀ ਬਰੀਡ ਆ।
ਹਾਂਜੀ, ਸਾਨੂੰ ਇਹ ਪਤਾ ਭਾਵੇਂ ਪਿਆ ਹੋਵੇ, ਭਾਵੇਂ ਅਸੀਂ ਸਾਂਭ ਲਾਂਗੇ, ਅਸੀਂ 60,000 ਦੀ ਵੱਛੀ ਵਾਪਸ ਲਵਾਂਗੇ, ਸਾਨੂੰ ਪਤਾ ਕਿ ਕੀ ਬਰੀਡ।
ਤੇ ਦੁੱਧ ਟੁੱਟੇ ਘਰੋਂ ਆਈ ਸਮਝ ਲਓ ਵੀ ਹੈ ਨਾ, ਵੀ ਸੇਵਾ ਪ੍ਰੋਪਰ ਨਹੀਂ ਸੀ ਜਿੱਥੋਂ ਆਈ ਹੈਗੀ ਹੈ ਵੀਰ ਉਹਨਾਂ ਦੇ ਕੋਲ। ਅੱਗੇ ਜਿਹੜਾ ਵੀਰ ਟਿਕਾ ਕੇ ਸੇਵਾ ਕਰ ਲੂਗਾ, ਹਜੇ ਡੇਢ ਕੁ ਮਹੀਨਾ ਦੁੱਧ ਚੜ੍ਹ ਵੀ ਸਕਦੀ ਹੈ, ਕਿਉਂਕਿ ਦੁੱਧ ਚੜ੍ਹਨਾ ਵੀ ਹੁੰਦਾ ਪਸ਼ੂ ਨੇ।
ਹਾਂਜੀ,
ਮਹੀਨੇ ਡੇਢ ਮਹੀਨੇ ਦਾ ਜਿਹੜਾ ਪਸ਼ੂ ਹੈ ਦੁੱਧੋਂ ਚੜ੍ਹਦਾ ਹੀ ਹੁੰਦਾ।
ਜ਼ਰੂਰ ਚੜੂਗੀ, ਕੋਈ ਏਡੀ ਸੇਵਾ ਵਾਲੇ ਥਾਂ ਨਹੀਂ, ਕੋਈ ਖੁਰਾਕ ਨਹੀਂ ਪਈ, ਪੱਠਿਆਂ ਦੇ ਸਿਰ ਤੇ ਇੰਨੇ 14-15 ਕਿਲੋ ਦੁੱਧ ਹੈ।
ਹਾਂਜੀ, ਦਿੱਤਾ ਜੀ। ਬਾਕੀ ਆ ਬਹਿਣੀ ਵਾਲੇ ਪਾਸੇ ਤੋਂ ਆ ਥਣ ਦੇਖੋ ਜੀ।
ਆਖੋ ਤੇ ਧਾਰਾਂ ਮਾਰ ਦਿੰਦੇ ਇੱਦਾਂ, ਕੋਈ ਠੰਡੀ ਸੀ।
ਠੀਕ ਹੈ ਜੀ, ਕੋਈ ਨਹੀਂ ਮਾਰ ਕੇ ਦਿਖਾ ਦਈਏ ਜੀ।
ਆਹ ਜਿਹੜਾ ਦੋਸਤੋ ਅਗਲੇ ਥਣਾਂ ਦਾ ਤੁਸੀਂ ਚਵਾ ਵੇਖੋ, ਠੀਕ ਹੈ ਜੀ। ਆਹ ਕਰੋ ਜੀ ਚੈੱਕ। ਆਹ ਮਗਰਲੇ ਥਣਾਂ ਦੀਆਂ ਵੇਖੋ ਜੀ, ਆਹ ਦੇਖੋ ਜੀ, ਠੀਕ ਹੈ, ਓਕੇ ਜੀ,
ਕੋਈ ਭੂਰ ਭਾਰ ਨਹੀਂ ਕੋਈ।
ਠੀਕ ਹੈ ਜੀ। ਲਓ ਵੀ ਦੋਸਤੋ, ਡਿਮਾਂਡ ਬੇਸ਼ੱਕ ਕੋਈ 42 ਕਰ ਲਏ, 45 ਵੀਰਾਂ ਦਾ ਵੀ ਕਰ ਲਈਏ, ਠੀਕ ਆ। 38,000 ਦੀ ਜਿਹੜੀ ਹਾਂ ਨਾ ਹੈ, ਠੀਕ ਹੈ ਜੀ।
ਹਾਂਜੀ ਹਾਂ, ਉਹ 'ਚੋਂ ਵੀ ਕਿ ਵੀਰ ਦਾ ਮਾਣ ਜ਼ਰੂਰ ਕਰਨਾ।
38,000, 38,000 ਦੇ ਵਿੱਚੋਂ ਵੀ ਘਰੇ ਆਇਆਂ ਦਾ ਮਾਣ ਤਾਣ ਕੋਈ ਰੱਸਾ ਚੜਾਈ ਆ, ਉਹ ਵੀ ਖੁੱਲ੍ਹੇ ਦਿਲ ਨਾਲ ਕੀਤੀ ਜਾਊਗੀ ਜਿੰਨੀ ਵੀ ਹੋ ਸਕੇ।
ਹਾਂਜੀ, ਉਹੀ ਤੁਹਾਨੂੰ ਮੈਂ ਪਹਿਲਾਂ ਗੱਲ ਕਰਨ ਡਿਆ ਤੁਹਾਡੇ ਨਾਲ ਕਿ ਸਾਡੇ ਕੋਲ ਘਰਾਂ ਵਾਲੇ ਨਾਲੋਂ ਜ਼ਿਆਦਾ ਕਾਰੀਗਰ ਹੁੰਦਾ ਜੀ, ਵਪਾਰੀ ਲੋਕ, ਉਹ ਮਾਲ ਆਪਣੇ ਕੋਲ ਜ਼ਿਆਦਾ ਖੜਦਾ ਜੀ।
ਹਾਂਜੀ ਜੀ, ਬਿਲਕੁਲ ਜੀ,
ਤੇ ਇਹ ਹੁਣ ਤੁਹਾਨੂੰ ਵੀ ਪਤਾ, ਇਹੋ ਵੱਛੀ ਨੂੰ ਕੋਈ ਨਿਆਣੇ ਨੂੰ ਵੇਚਣ ਦਾ ਜੀ, ਉਹ ਵੀ 45,000 ਦੀ ਵੇਚ ਦੂਗਾ, 45 ਦੀ ਵੇਚ ਦੂਗਾ ਤੇ ਕਾਰੀਗਰ ਵੀ ਖੜ ਕੇ ਵੇਚ ਸਕਦਾ ਜੀ।
ਬਿਲਕੁਲ ਬਿਲਕੁਲ, ਵੇਚ ਦੂ, ਵੇਚ ਦੂ, ਬਿਲਕੁਲ ਬਿਲਕੁਲ।
ਹਾਂਜੀ, ਬਿਲਕੁਲ ਆਪਣੇ ਨਾਰਮਲ ਜਿਹੇ ਰੇਟ ਤੇ ਆ।
ਬਾਕੀ ਦੋਸਤੋ ਇਹ ਚੰਗੇ ਬਰੀਡ ਦੀ ਵੱਛੀ ਹੋਵੇਗੀ, ਠੀਕ ਹੈ ਜੀ। ਬਾਕੀ ਜਿਹੋ ਜਿਹਾ ਮੂੰਹ ਮੱਥਾ, ਜਿਹੋ ਜਿਹਾ ਮੁਹਾਂਦਰਾ ਹੈ, ਬਿਲਕੁਲ ਡੂੰਘ ਪੈਂਦਾ ਹੈਗਾ, ਮਤਲਬ ਕਿ ਡੂੰਘਾਈ ਜਿਹੜੀ ਆ ਦੋਨਾਂ ਅੱਖਾਂ ਦੇ ਵਿਚਕਾਰ ਮੱਥੇ ਦੇ ਵਿੱਚ ਡੂੰਘਾ, ਜਿਹੜਾ ਤੁਸੀਂ ਡੂੰਘਾਈ ਵੇਖੋਗੇ, ਡੀਪਲੀ ਵੇਖੋਗੇ ਥੋੜ੍ਹਾ ਜਿਹਾ, ਤੇ ਡੂੰਘਾਈ ਹੈਗੀ ਆ। ਪੂਛ ਬੜੀ ਜਿਹੜੀ ਪੂਛ ਹੈਗੀ ਆ, ਟੇਲ ਹੈਗੀ ਆ, ਬਿਲਕੁਲ ਸ਼ੋਰਟ ਟੇਲ ਆ, ਠੀਕ ਆ ਜੀ। ਹਵਾਨੇ ਦਾ ਸਟਰਕਚਰ ਚੰਗਾ। ਤੇ ਜੇਕਰ ਇਹੋ ਤਾਜ਼ੀ ਵੈੜ ਹੁੰਦੀ ਵੀ 1-2 4 ਦਿਨਾਂ ਦੀ ਹੁੰਦੀ ਤੇ 80-85 ਹਜ਼ਾਰ ਨੋਰਮਲੀ ਆਪਾਂ ਕਾਊਂਟ ਕਰ ਸਕਦੇ ਵੀ 80-85 ਹਜ਼ਾਰ ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ ਇਹੋ ਜਿਹੀ ਜਿਹੜੀ ਵੈੜ ਵਿਕਦੀ ਆ। ਤੇ ਫਿਲਹਾਲ ਤੁਹਾਨੂੰ 38,000 ਦੇ ਵਿੱਚ ਆ 14-15 14-15 ਨੈਟ ਜਿਹੜਾ ਦੁੱਧ ਹੁਣ ਕਿਸੇ ਵੀਰ ਨੇ ਚੋ ਲੈਣਾ ਥੱਲਿਓ, ਬਿਲਕੁਲ ਵਾਜਬ ਰੇਟ ਆ। ਇਸ ਤੋਂ ਬਾਅਦ ਲਾਸਟ ਐਂਡ ਫਾਈਨਲ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ ਸਾਹੀਵਾਲ ਅੰਗ ਦੇ ਵਿੱਚ ਇਹ ਵੈੜ ਆ, ਕ੍ਰੋਸ ਅੰਗ, ਸਾਹੀਵਾਲ ਕ੍ਰੋਸ ਅੰਗ।
ਇਹ ਕ੍ਰੋਸ ਚ ਆ ਗਈ ਜੀ।
ਤੇ ਵੈੜ ਇਹ ਢੁੱਕੀ ਹੈ ਵੀਰ ਅਜੇ, ਠੀਕ ਆ, ਹਜੇ ਤਿਆਰੀ ਮੈਨੂੰ ਲੱਗਦਾ ਵੀ ਲੈਂਦੀ ਹੈ ਦਿਨ, ਹੈ ਨਾ।
ਹਾਂਜੀ, ਇਹ ਢੁੱਕੀ ਜੀ। ਹਾਂਜੀ, ਠੰਡੀ ਦੇਖੋ,
ਆਹ ਵੇਖੋ ਜੀ, ਆਹ ਵੇਖੋ, ਅੱਗੋਂ ਬਹਿ ਜਾਓ, ਪਿੱਛੋਂ ਬਹਿ ਜਾਓ, ਜਿਵੇਂ ਮਰਜ਼ੀ ਤਸੱਲੀ ਕਰੀ ਜਾਓ। ਆਹ ਵੇਖੋ ਢਿੱਲ ਢੁੱਲ ਵੇਖੋ, ਠੀਕ ਹੈ ਜੀ। ਇਹ ਬਲੈਕ ਡਾਇਮੰਡ ਹੈ, ਠੀਕ ਹੈ ਜੀ, ਬਲੈਕ ਡਾਇਮੰਡ ਹੈ।
ਥਾਣ ਦੇਖੋ। ਹਾਂਜੀ,
ਤੇ ਬਿਲਕੁਲ ਜਿਹੜੀ ਦੋਸਤੋ ਗਰਮੀ ਦੇ ਵਿੱਚ ਇੱਕ ਤਾਂ ਦੁੱਧ ਦੀ ਇਹਦੀ ਜਿਹੜੀ ਆ ਕਪੈਸਿਟੀ ਵੀ ਸੋਹਣੀ ਆ, ਤੇ ਬਾਕੀ ਜਿਹੜੀ ਫੈਟ ਆ, ਫੈਟ ਦੀ ਦਰ ਵੀ ਚੰਗੀ ਹੁੰਦੀ ਆ, ਠੀਕ ਆ।
ਇਹ ਜਿਹੜੇ ਹੁਣ ਗਾੜੀ ਮੌਸਮ ਆਉਣਾ ਜੀ, ਉਹਦੇ ਵਿੱਚ ਇਹੋ ਨਸਲ ਨੇ ਕਾਮਯਾਬ ਹੋਣਾ ਜੀ, ਇਹੋ ਨਸਲ ਨੇ ਕਾਮਯਾਬ ਹੋਣਾ ਜੀ।
ਹਾਂਜੀ, ਕਾਮਯਾਬ ਬਿਲਕੁਲ ਬਿਲਕੁਲ ਜੀ।
ਹਾਂਜੀ,
ਤੇ ਥਣ ਥੁਣ ਜਿਹੜਾ ਦੋਸਤੋ ਸਾਹੀਵਾਲ ਦਾ ਕੋਈ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਮੁੱਠੀ ਵਾਲਾ ਥਣ ਆ। ਨੋਰਮਲੀ ਜਿਹੜੀਆਂ ਸਾਹੀਵਾਲ ਵਹਿੜਾਂ ਨੇ ਦੋਸਤੋ ਕ੍ਰੋਸ ਅੰਗ ਦੇ ਵਿੱਚ ਕਹਿ ਲਓ ਵੀ ਜਿਹੜੇ ਆਹ ਥਣ ਦੀ ਹੈਗੀ, ਵੇਖੋ ਤੁਸੀਂ, ਆਹ ਦੇਖੋ ਜੀ, ਬਿਲਕੁਲ ਆਪਾਂ ਕਹਿ ਦਿੰਦੇ ਨਾ ਵੀ ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਲੱਗੇ ਆ ਚੌਵੇਂ, ਠੀਕ ਹੈ। ਚੌਂ ਥਣਾਂ ਦਾ ਗੈਪ ਅੰਤਰ ਜਿਹੜਾ ਡਿਫਰੈਂਸ ਆ ਉਹ ਆਹ ਦੇਖੋ ਜੀ, ਕਰੋ ਚੈੱਕ।
ਬਹੁਤ ਪਿਆਰਾ, ਗਾਂ ਨੂੰ ਬਹੁਤ ਘੱਟ ਥਣ ਮਿਲਦਾ ਜੀ, ਗਾਂ ਨੂੰ ਬਹੁਤ ਜ਼ਿਆਦਾ।
ਆਹ ਵੇਖੋ ਜੀ, ਮੱਝਾਂ ਵਾਲਾ ਥਣ ਆ, ਮੱਝਾਂ ਵਾਲਾ ਥਣ।
ਹਾਂਜੀ, ਮੱਝਾਂ ਵਾਲਾ ਬਹੁਤ ਗਾਂ ਨੂੰ ਘੱਟ ਮਿਲੂ ਥਣ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਦੇਖੋ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਤੁਹਾਨੂੰ, ਠੀਕ ਆ। ਵਹਿੜ ਪਸੰਦ ਆਊਗੀ ਦੋਸਤੋ ਤੁਹਾਡੇ, ਦੂਜਾ ਸੂਆ ਸੂਣੀ ਆ, ਠੀਕ ਆ। ਤੇ ਦਿਨ ਹੋ ਸਕਦਾ ਵੀ ਕੋਈ ਹਫ਼ਤਾ ਤੱਕ ਵੀ ਲੈ ਕੇ ਜਾ ਸਕਦੀ ਹੈ ਜੀ।
ਹਾਂਜੀ ਹਾਂਜੀ,
ਆਹ ਦੇਖੋ ਭਰਾਵੋ, ਠੀਕ ਹੈ, ਪੱਧਰ ਲੇਵਾ ਵਿਖਾਉਂਦੀ ਆ ਦੋਸਤੋ, ਕਿਉਂਕਿ ਤੁਸੀਂ ਦੂਰੋਂ ਆਉਣਾ ਵੀ ਹਰ ਇੱਕ ਵੀਰ ਨੇ ਸੌਦਾ ਕਰਨਾ, ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨ ਦਾ ਵੀ ਵਿਚਾਰ ਬਣਾਇਆ ਹੋਵੇ, ਤਾਂ ਤੁਸੀਂ ਜਿਹੜੀ ਇਹ ਵੈੜ ਖਰੀਦ ਸਕਦੇ ਹੋ। ਤਿੱਪਣ ਹਰ ਪਾਸਿਓਂ ਪੂਰੀ ਜਿਹੜੀ ਹੈ ਜ਼ਿੰਮੇਵਾਰੀ ਹੁੰਦੀ ਹੈ ਮਾਲਕ ਦੀ, ਓਨਰ ਦੀ, ਠੀਕ ਆ। ਬੇਸ਼ੱਕ ਤੁਸੀਂ ਆਨਲਾਈਨ ਵੀਡੀਓ ਕਾਲ ਕਰਕੇ ਵੀ ਜਿਹੜਾ ਤਿੱਪ ਕੇ ਪਾਸ ਕਰਕੇ ਜਿਹੜੀ ਇਹ ਵੈੜ ਆਨਲਾਈਨ ਵੀ ਮੰਗਾ ਸਕਦੇ ਹੋ। ਇਹੋ ਜਿਹਾ ਹਵਾਨਾ ਲੱਗਾ ਤੇ ਬਾਕੀ ਬਣਾ ਥਣਾ ਜਿਹੜਾ ਦੋਸਤੋ ਹੋ ਸਕਦਾ ਵੀ 5-7 ਦਿਨ ਜੇਕਰ ਲੈ ਜਾਂਦੀ ਹੈ ਤੇ ਪੂਰਾ ਹਵਾਨਾ ਹੋਰ ਵੀ ਖੋਲ ਲੂਗੀ, ਠੀਕ ਆ, ਹੋਰ ਵੀ ਬਣਾ ਕੇ ਤਿਆਰ ਕਰ ਲੂਗੀ।
ਗੱਬਣਾ ਦੀ, ਥਣਾਂ ਦੀ ਤੇ ਭਾਰ ਦੀ ਗਰੰਟੀ ਅਸੀਂ ਦੇਵਾਂਗੇ।
ਠੀਕ ਹੈ ਵੀਰ।
ਹਾਂਜੀ, ਗੱਬਣ ਡੰਗਰ ਦੀ ਥਣ ਦੀ ਭਾਰ ਦੀ ਗਰੰਟੀ ਸਾਡੀ।
ਠੀਕ ਹੈ ਵੀਰ।
ਹਾਂਜੀ।
ਤੇ ਗੁਰਜਿੰਦਰ ਵੀਰੇ, ਇਹਦਾ ਮੁੱਲ ਕਿੰਨਾ ਸੀਗਾ?
ਇਹਦਾ ਵੀਰ ਜੀ ਮੁੱਲ ਇਹਦਾ ਕੀ ਕਰੀਏ ਹੁਣ ਇਹੋ ਜਿਹੀ ਵੱਛੀਆਂ ਦਾ। ਚਲੋ ਪਰ ਹੁਣ 47 ਕਰ ਲਈਏ, 50 ਕਰ ਲਈਏ, ਇਹ 43,000 ਦੀ ਵੱਛੀ ਦੇ ਦਾਂਗੇ।
43 ਦੀ।
ਹਾਂਜੀ, ਉਹਦੇ ਚੋਂ ਵੀ 1000 ਛੱਡ ਦਾਂਗੇ, 42 ਦੀ ਦੇ ਦਾਂਗੇ।
ਠੀਕ ਹੈ ਜੀ।
42 ਚੋਂ ਵੀ ਕੋਈ ਥੋੜ੍ਹਾ ਬਹੁਤਾ ਛੋੜ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਤੇ ਇਹਨੇ ਪਹਿਲਾਂ ਨੇ ਵੀਰ ਜੀ 20 ਕਿਲੋ ਦੁੱਧ ਚਵਾਇਆ ਜੀ, ਤੇ ਅਸੀਂ ਐਤਕੀ ਵੀ 20 ਦੀ ਗਰੰਟੀ ਦੇਵਾਂਗੇ, ਐਤਕੀ 20 ਦੀ ਗਰੰਟੀ ਦੇਵਾਂਗੇ।
ਓਕੇ। ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 20 ਕਿਲੋ ਵੀਰਾਂ ਦਾ ਵੀ ਇਸ ਵੈੜ ਨੂੰ ਚਵਾਉਣਾ ਚਾਹੀਦਾ, ਕਿਉਂਕਿ ਪਿਛਲੇ ਸੂਏ ਪਹਿਲੇ ਸੂਏ ਵੀ ਚੰਗਾ ਦੁੱਧ ਚਵਾਇਆ ਸੀਗਾ। ਤੇ ਮੁੱਲ ਜਿਹੜਾ ਦੋਸਤੋ ਵੀਰਾਂ ਦਾ ਵੀ 45 ਕਰ ਲਓ, 47 ਕਰ ਲਓ, 43,000 ਦੀ ਹਾਂ ਨਾ ਹੈ। ਉਹਦੇ 'ਚ ਕੋਈ ਛੋਟ ਛੱਪਾ ਥੋੜ੍ਹਾ ਬਹੁਤਾ ਜਦੋਂ ਕਿਸੇ ਵੀਰ ਨੇ ਸੌਦਾ ਕਰਨਾ ਚਾਹਿਆ, ਸਾਈ ਬਿਆਨਾ ਕੀਤਾ, ਉਹ ਛੋਟ ਛੱਪਾ ਜਿੰਨਾ ਕਰਾਉਣਾ ਹੋਇਆ ਮੌਕੇ ਦਾ, ਠੀਕ ਆ। ਬਾਕੀ ਥਣ ਥੁਣ ਤੁਹਾਨੂੰ ਹਰ ਇੱਕ ਵੈੜ ਦਾ ਆਪਾਂ ਬੜੇ ਨੇੜੇ ਤੋਂ ਦਿਖਾਤਾ, ਤਸੱਲੀ ਕਰਵਾ ਦਿੱਤੀ ਹੈ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਫੇਰ ਇਸ ਵੈੜ ਦੀ ਦੇਖ ਲਓ ਤੇ ਨੰਬਰ ਆਪਾਂ ਵੀਰ ਦੇ ਸੰਪਰਕ ਜਿਹੜੇ ਲੈ ਕੇ ਤੁਹਾਡੇ ਨਾਲ ਜਿਹੜੇ ਸਾਂਝੇ ਕਰ ਦਾਂਗੇ, ਠੀਕ ਹੈ।
ਬਾਕੀ ਦੇਖਣ 'ਚ ਹੈ ਕ੍ਰੋਸ ਜੇ, ਪਰ ਠੰਡੀ ਸੀਲ ਬਹੁਤ ਹੈ, ਠੰਡੀ ਧੀਰੀ ਬਹੁਤ ਹੈ, ਜਿਵੇਂ ਕ੍ਰੋਸ 'ਚ ਆ ਲੇਕਿਨ ਠੰਡੀ ਧੀਰੀ ਬਹੁਤ ਹੈ।
ਠੰਡੀ ਧੀਰੀ ਬਹੁਤ ਹੈ ਜੀ, ਬਹੁਤ ਹੈ ਜੀ। ਹਾਂਜੀ, ਆਹ ਦੇਖੋ ਜੀ, ਠੀਕ ਹੈ ਜੀ, ਜਿਵੇਂ ਮਰਜ਼ੀ ਆ ਵੇਖੋ। ਤੇ ਗੁਰਜਿੰਦਰ ਭਾਈ ਸੰਪਰਕ ਨੰਬਰ ਆਪਣੇ?
ਜੀ 95928 15675, ਤੇ ਇੱਕ ਹੈਗਾ ਜੇ 98558 92035।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਦੋਵੇਂ ਨੰਬਰ ਜੀ।
ਓਕੇ
ਤੇ ਬਾਕੀ ਅਸੀਂ ਤਾਂ ਇਹੀ ਕਹਿੰਦੇ ਕਿ ਆਪਣੇ ਕੋਲ ਜ਼ਿਆਦਾਤਰ ਖੜਦੇ ਵਪਾਰੀ ਲੋਕ ਜੇ ਮਾਲ, ਤੁਹਾਨੂੰ ਆਪਣੇ ਰੇਟ ਤੋਂ ਹੀ ਪਤਾ ਲੱਗ ਹੀ ਗਿਆ ਹੋਊਗਾ।
ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਇਹਨੂੰ ਵੀ ਖੜ ਕੇ ਵੇਖ ਸਕਦਾ ਹੈ। 42 ਅਸੀਂ ਆਖਿਆ ਉਹ 'ਚੋਂ ਵੀ ਛੋਟ ਕਰ ਦਾਂਗੇ।
ਹੂੰ ਹੂੰ
ਤੇ ਹਾਂਜੀ, ਭਾਵੇਂ ਕੋਈ ਵੀਰ ਦੂਰੋਂ ਆਉਂਦਾ, ਜਿੰਨੀ ਮਰਜ਼ੀ ਆਉਂਦਾ, ਕਈ ਕਹਿ ਦਿੰਦੇ ਕਿ ਸਾਨੂੰ ਗੱਡੀ ਗੁੱਡੀ ਪ੍ਰੋਬਲਮ ਆ, ਗੱਡੀਆਂ ਆਪਣੇ ਕੋਲ ਇੱਥੇ ਹੈਗੀਆਂ, ਅਸੀਂ ਤੁਹਾਡੀ ਉਹਨਾਂ ਨਾਲ ਗੱਲ ਕਰਾ ਦਾਂਗੇ, ਘੱਟ ਤੋਂ ਘੱਟ ਭਾਅ 'ਚ ਤੁਹਾਨੂੰ ਗੱਡੀਆਂ ਹੀ ਕਰਾ ਦਾਂਗੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਭਾਵੇਂ ਵੀਰ ਕੋਈ ਮਾਲਵੇ ਤੋਂ ਆਉਂਦਾ ਆ, ਹਾਂ ਕੋਈ ਵੀਰ ਦੁਆਬੇ ਵੱਲੋਂ ਆਉਂਦਾ, ਕੋਈ ਮਾਲਵੇ ਵੱਲੋਂ ਆਉਂਦਾ, ਮਾਝੇ 'ਚ ਤਾਂ ਅਸੀਂ ਬੈਠੇ ਹੀ ਆ।
ਹਾਂ ਬਿਲਕੁਲ, ਜਿਹੜੇ ਤੁਹਾਡੇ ਖਾਸ ਤੌਰ 'ਤੇ ਆਉਂਦੇ ਜਾਂਦੇ ਆ, ਪੁਰਾਣੇ ਲੰਮੇ ਸਮੇਂ ਤੋਂ ਗੱਡੀ ਵਾਲੇ ਵਰਤਦੇ ਆ। ਬਿਲਕੁਲ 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 ਬਿਲਕੁਲ।
ਤੇ
ਇੰਨਾ ਵੀ ਕੋਈ 200-400 ਵਿੱਚੋਂ ਲੈਸ ਹੋ ਜਾਏ ਬੰਦੇ ਨੇ, ਇੰਨਾ ਹੀ ਭਾਅ ਦੇ ਵਿੱਚ ਚੀਜ਼ ਹੁੰਦੀ।
ਹਾਂ ਜ਼ਰੂਰ ਕਰਾਵਾਂਗੇ, ਗੱਡੀਆਂ ਸਾਡੇ ਕੋਲ ਇੱਥੇ ਆਪਦੀਆਂ ਪਿੰਡ ਦੀਆਂ ਹੀ ਆ, ਅਸੀਂ ਜ਼ਰੂਰ ਵਿੱਚੋਂ ਕਰਾ ਦਾਂਗੇ।
ਬਿਲਕੁਲ ਬਿਲਕੁਲ ਜੀ।
ਤੇ ਐਡਰੈਸ ਆਪਣਾ ਹੈਗਾ ਜੀ ਜ਼ਿਲ੍ਹਾ ਗੁਰਦਾਸਪੁਰ ਜੀ ਤੇ ਤਹਿਸੀਲ ਬਟਾਲਾ ਜੀ, ਪਿੰਡ ਆਪਣਾ ਬੱਜੂਮਾਨ ਜੀ।
ਹਾਂਜੀ ਹਾਂਜੀ ਹਾਂਜੀ।
ਆਪਾਂ ਨੂੰ ਨੇੜੇ ਜਿਹੜਾ ਅੱਡਾ ਪੈਂਦਾ ਉਹ ਜੈਂਤੀਪੁਰ ਜੀ।
ਠੀਕ ਹੈ ਜੀ।
ਜੈਂਤੀਪੁਰ ਆਪਣੇ ਤੋਂ ਖਾਲੀ 1 ਕਿਲੋਮੀਟਰ ਹੀ ਆ ਇਹ ਪੈਂਦਾ, ਜੈਂਤੀਪੁਰ ਪੈਂਦਾ ਜਦੋਂ ਅੰਮ੍ਰਿਤਸਰ ਤੋਂ ਪਠਾਨਕੋਟ ਹਾਈਵੇ ਜੇ ਨਾ, ਉਸ ਦੇ ਉੱਪਰ ਹੀ ਆ ਇਹ ਅੱਡਾ ਜੈਂਤੀਪੁਰ।
ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ, ਇਹ ਖਾਲੀ ਆਪਣੇ ਤੋਂ 1 ਕਿਲੋਮੀਟਰ ਹੀ।
ਠੀਕ ਹੈ ਜੀ।
ਸੋ ਦੋਸਤੋ, ਇਹ ਸਨ ਵੀਰ ਗੁਰਜਿੰਦਰ। ਪਸ਼ੂ ਜਿਹੜੇ ਦੋਸਤੋ ਬਿਲਕੁਲ ਤੁਹਾਨੂੰ ਦੋ ਤਾਂ ਪਹਿਲੇ ਨੰਬਰ ਤੇ ਵੱਛੀਆਂ ਦਿਖਾਤੀਆਂ ਸੀ, ਉਹ ਵੀ ਨਹੀਂ ਛੱਡਣ ਵਾਲੀਆਂ ਹੈਗੀਆਂ। ਬਾਕੀ ਘਰੇ ਜਿਸ ਵੀਰ ਨੂੰ ਲੋੜ ਹੁੰਦੀ ਆ, ਜ਼ਰੂਰਤ ਹੁੰਦੀ ਆ, ਠੀਕ ਆ।
ਤੋਹਫੇ ਜੀ, ਉਹ ਵੀ ਤੋਹਫੇ ਜੀ, ਤੋਹਫੇ ਜੀ ਵੱਛੀਆਂ ਕੋਈ ਹਾਂਜੀ, ਇਸ ਭਾਅ ਨਾਲ ਵੱਛੀਆਂ ਮਿਲਦੀਆਂ ਜੀ, ਇਹੀ ਤਿਆਰ ਹੋਈਆਂ ਹੁੰਦੀਆਂ।
ਤੇ ਆਹ ਲਓ ਜੀ, ਪੂਰੇ ਤੋਹਫੇ ਚੀਜ਼ਾਂ ਨੇ ਦੋਵੇਂ, ਠੀਕ ਆ, ਦੋਨੋਂ ਤੋਹਫੇ ਨੇ। ਬਿਲਕੁਲ ਜੀ,
ਹਾਂਜੀ, ਹੁਣ ਵੀ ਕੋਈ ਲੈ ਜੇ, ਸਿਰਫ 10-15 ਦਿਨ ਕੋਈ ਸਾਂਭ ਲੇ, ਇਹਨਾਂ ਦੀ ਕਮਾਈ ਕਰ ਸਕਦਾ ਜੀ, ਡਬਲ ਡਬਲ ਕਮਾਈ ਕਰ ਸਕਦਾ 10-15।
ਬਿਲਕੁਲ ਜੀ, ਬਿਲਕੁਲ ਬਿਲਕੁਲ, ਸ਼ੱਕ ਨਹੀਂ ਗਾ ਜੀ, ਠੀਕ ਆ।
ਹਾਂਜੀ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।